ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਿਆਂ ਅੱਜ ਲਗਭਗ 61 ਦਿਨ ਹੋ ਚੁੱਕੇ ਹੈ ਔਰ ਇਹਨਾਂ ਪ੍ਰੋਗਰਾਮਾਂ ਨੂੰ ਉਲੀਕਦੇ ਹੋਏ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਨੇ, ਦੋਹਾਂ ਫੋਰਮਾਂ ਨੇ ਇਹ ਕਾਲ ਦਿੱਤੀ ਹੈ ਕਿ ਤਮਾਮ ਉਹ ਕਿਸਾਨ ਆਗੂ ਜਿਹੜੇ ਦੋਹਾਂ ਫੋਰਮਾਂ ਨਾਲ ਸੰਬੰਧ ਰੱਖਦੇ ਆ ਔਰ ਦੂਸਰੇ ਪਾਸੇ ਸੰਯੁਕਤ ਕਿਸਾਨ ਮੋਰਚਾ ਕਿਸਾਨ ਜਿਹੜੇ ਹੈਗੇ ਉਹ Tractor ਮਾਰਚ ਕਰਨਗੇ ਔਰ ਐਸਕੇਐਮ ਨਾਨ ਪੋਲੀਟੀਕਲ ਔਰ ਕੇਐਮਐਮ ਵੱਲੋਂ ਆਪਣੇ ਤਮਾਮ ਟਰੈਕਟਰ ਜਿਹੜੇ ਕੱਢ ਕੇ ਕਾਰਪੋਰੇਟ ਘਰਾਣਿਆਂ ਦੇ ਮੂਹੇ ਅਗਾੜੀ ਔਰ ਦੂਸਰੇ ਪਾਸੇ ਸਾਈਲੋਸ ਔਰ ਬੀਜੇਪੀ ਦੇ ਐਮਪੀ ਐਮਐਲਏ ਦੇ ਦਰਵਾਜ਼ੇ ਅੱਗੇ ਰੱਖੇ ਜਾਣਗੇ ਔਰ ਉਹਨਾਂ ਦੇ ਵੱਲ ਟਰੈਕਟਰਾਂ ਦੇ ਮੂੰਹ ਕੀਤੇ ਜਾਣਗੇ। ਤਾਂ ਇਸ ਨੂੰ ਲੈ ਕੇ ਅੱਜ ਤਿਆਰੀ ਜਿਹੜੀ ਇੱਥੇ ਖਨੌਰੀ ਬਾਰਡਰ ਦੇ ਉੱਪਰ, ਖਨੌਰੀ ਬਾਰਡਰ ਦੇ ਮੋਰਚੇ ਦੇ ਵਿੱਚ ਕੀਤੀ ਜਾ ਰਹੀ ਹੈ। ਤਾਂ ਹਰੇਕ ਉਸ ਟਰੈਕਟਰ ਦਾ ਤੇਲ ਪਾਣੀ ਚੈੱਕ ਕਰਕੇ ਉਹਨਾਂ ਦੇ ਝੰਡੇ ਬਦਲੇ ਜਾਣਗੇ ਔਰ ਲਗਭਗ 13 ਫਰਵਰੀ ਤੋਂ ਇਹ ਮੋਰਚਾ ਚੱਲ ਰਿਹਾ ਹੈ। ਸਾਲ ਤੋਂ ਲਗਭਗ ਇਹ ਉਹ ਸਮਾਂ ਹੋ ਚੁੱਕਾ ਹੈ ਜਿਸ ਤੋਂ ਬਾਅਦ ਇਸ ਮੋਰਚੇ ਦੇ ਵਿੱਚ ਲੱਗੇ ਟਰੈਕਟਰਾਂ ਦੇ ਵਿੱਚ ਤੇਲ ਪਾਣੀ ਚੈੱਕ ਕਰਦੇ ਹੋਏ ਇਹਨਾਂ ਨੂੰ ਸਟਾਰਟ ਕੀਤਾ ਜਾ ਰਿਹਾ ਹੈ। ਯਾਨੀ ਕਿ ਹਰੇਕ ਉਸ ਮੁੱਦੇ ਦੇ ਉੱਤੇ ਜੇਕਰ ਜ਼ਿਕਰ ਕਰੀਏ ਤਾਂ ਜਿਸ ਤਰੀਕੇ ਦੇ ਹਾਲਾਤ ਨੇ, ਜਿਵੇਂ ਇੱਥੇ ਮੋਰਚੇ ਦੇ ਵਿੱਚ ਟਰੈਕਟਰ ਇਕੱਠੇ ਕਰ ਰਹੇ ਨੇ, ਤਾਂ ਹੁਣ ਇਹ ਸਾਫ਼ ਸਫਾਈ ਕਰਕੇ ਇਹਨਾਂ ਦੇ ਝੰਡੇ ਬਦਲਣੇ ਤਾਂ ਜੋ ਕੱਲ ਨੂੰ ਇਸ ਜਗ੍ਹਾ ਦੇ ਉੱਤੋਂ ਹਜ਼ਾਰਾਂ ਦੀ ਗਿਣਤੀ 'ਚ ਟਰੈਕਟਰ ਟਰਾਲੀਆਂ ਜਿਹੜੀਆਂ ਨੇ ਉਹ ਕੱਢਣੇ ਔਰ ਟਰੈਕਟਰਾਂ ਦੇ ਮੂੰਹ ਜਿਹੜੇ ਕਾਰਪੋਰੇਟ ਘਰਾਣੇ, ਟੋਲ ਪਲਾਜ਼ਿਆਂ ਦੇ ਉੱਤੇ ਟਰੈਕਟਰ ਔਰ ਦੂਸਰੀ ਤਰਫ ਸਾਈਲੋਜ਼ ਦੇ ਉੱਤੇ ਇਹ ਟਰੈਕਟਰ ਜਿਹੜੇ ਨੇ ਉਹ ਕੀਤੇ ਜਾਣੇ ਆ। ਤਾਂ ਕਿਸਾਨ ਆਗੂ ਹਰਦੋ ਝੰਡੇ ਸਾਡੇ ਨਾਲ ਨੇ। ਹਰਦੋ ਝੰਡੇ ਜੀ, ਕਿਸ ਤਰੀਕੇ ਦੇ ਪ੍ਰਬੰਧ ਹੁਣ ਇੱਥੋਂ ਕਰ ਦਿੱਤੇ ਗਏ ਆ, ਕਿੰਨੇ ਕੁ ਪੁਆਇੰਟ ਜਿਹੜੇ ਨੇ ਇੱਥੋਂ ਦੇ ਕੀਤੇ ਔਰ ਦੂਸਰੇ ਪਾਸੇ ਹੁਣ ਟਰੈਕਟਰ ਤੁਸੀਂ ਸਾਫ਼ ਸਫਾਈਆਂ ਕਰ ਰਹੇ ਹੋ, ਅਸਲ 'ਚ ਕੱਲ ਨੂੰ ਕਿੱਥੇ ਜਿਹੜਾ ਮਾਰਚ ਕੀਤਾ ਇੱਥੋਂ?
ਖਨੌਰੀ ਬਾਰਡਰ ਦੇ ਨੇੜੇ ਜਿਹੜਾ ਵਾ, ਸਭ ਤੋਂ ਨੇੜੇ ਜਿਹੜਾ ਕਾਰਪੋਰੇਟ ਘਰਾਣੇ ਦਾ ਟੋਲ ਪਲਾਜ਼ਾ ਵਾ। ਕੱਲ ਨੂੰ ਜਿੰਨੇ ਵੀ ਟਰੈਕਟਰ ਨੇ ਖਨੌਰੀ ਬਾਰਡਰ ਤੋਂ ਪਲੱਸ ਜਿੰਨੇ ਲਾਗੇ ਛਾਗੇ ਲੋਕਲ ਪਿੰਡਾਂ ਤੋਂ, ਉਹ ਟੋਲ ਪਲਾਜ਼ੇ ਤੇ ਇਕੱਠੇ ਹੋਣਗੇ ਔਰ ਇਹ ਸਾਫ਼ ਸਫਾਈ ਚੱਲ ਰਹੀ, ਝੰਡੇ ਝੁੰਡੇ ਜਿਹੜੇ ਨਵੇਂ ਪੁਰਾਣੇ ਨੇ ਉਹ ਨਵੇਂ ਲਾਏ ਜਾ ਰਹੇ ਆ ਔਰ ਜਿਹੜੀ ਇਹ ਪੂਰੀ ਤਿਆਰੀ ਨਾਲ ਜਿਹੜਾ ਕੱਲ ਇੱਥੇ ਆ Tractor ਮਾਰਚ ਜਿਹੜਾ ਵਾ ਕਾਰਪੋਰੇਟ ਘਰਾਣੇ ਨਿਸ਼ਾਨਾ ਬਣਾ ਕੇ ਜਿਹੜਾ ਕੀਤਾ ਜਾਊਗਾ।
ਕਿੰਨੇ ਕੁ ਟਰੈਕਟਰ ਜਿਹੜੇ ਨੇ, ਜਾਂ ਹੁਣ ਜਿਵੇਂ ਤੁਸੀਂ ਮੰਨ ਲਈਏ ਵੀ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਟਰੈਕਟਰ ਟਰਾਲੀਆਂ ਤੁਸੀਂ ਇਹਨਾਂ ਨੂੰ ਬਾਹਰ ਕਢਵਾ ਰਹੇ ਹੋ, ਸਾਫ਼ ਸਫਾਈਆਂ ਕਰਾ ਰਹੇ ਹੋ, ਕਿੰਨੇ ਕੁ ਪੁਆਇੰਟ ਹੁਣ ਤੱਕ ਮਿੱਥ ਲਏ ਔਰ ਦੂਸਰੇ ਪਾਸੇ ਕਿੰਨੇ ਕੁ ਟਰੈਕਟਰ ਗਿਣਤੀ ਦੇ ਵਿੱਚ ਆ ਗਿਆ ਵੀ ਇਸ ਮੋਰਚੇ ਦੇ ਵਿੱਚੋਂ ਕੱਢਣੇ?
ਪੰਜਾਬ ਦੇ ਵਿੱਚ ਆਪਾਂ ਜਿਹੜੇ ਜਥੇਬੰਦੀਆਂ ਦੇ ਪੁਆਇੰਟ ਨੇ ਉਹ 500 ਨੇ, ਲੇਕਿਨ ਜਿਹੜੇ ਆਮ ਲੋਕ ਜਿਨ੍ਹਾਂ ਦੀ ਜਨ ਭਾਵਨਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨਾਲ ਜੁੜੀ ਹੋਈ ਹੈ, ਜੋ ਕਿ ਅੱਜ 100ਵੇਂ ਦਿਨ ਮਰਨ ਵਰਤ ਤੇ ਪਹੁੰਚ ਗਏ ਨੇ, ਉਸ ਕਰਕੇ ਜਿਹੜਾ ਮੈਨੂੰ ਲੱਗਦਾ ਕਿ ਉਹ ਪੰਜਾਬ ਦਾ ਕੋਈ ਰੋਡ ਇਹੋ ਜਿਹਾ ਹੋਊਗਾ ਨਹੀਂ ਹਾਈਵੇ ਜਿਹਦੇ ਉੱਪਰ ਟਰੈਕਟਰ ਨਹੀਂ ਖੜੇ ਹੋਣਗੇ। ਔਰ ਆਪਣੇ ਜਿਹੜੇ ਜਥੇਬੰਦੀ ਦੇ ਪੁਆਇੰਟ ਆ 500 ਦੇ ਲਗਭਗ ਨੇ, ਲੇਕਿਨ ਉਸ ਤੋਂ ਜ਼ਿਆਦਾ ਸਾਨੂੰ ਲੱਗਦਾ ਕਿ 500 ਦੇ ਲਗਭਗ ਹੋਰ ਜਿਹੜੇ ਪੁਆਇੰਟ ਹੋ ਜਾਣਗੇ। ਕੋਈ ਸੜਕ ਪੰਜਾਬ 'ਚ ਤੁਹਾਨੂੰ ਇਹੋ ਜਿਹੀ ਮਿਲੂਗੀ ਨਹੀਂ ਜਿੱਥੇ ਰੋਡ ਤੇ ਟਰੈਕਟਰ ਖੜਾ ਨਹੀਂ ਮਿਲੂਗਾ। ਈਵਨ ਪੂਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਤੋਂ ਸਾਨੂੰ ਰਿਪੋਰਟਾਂ ਮਿਲ ਰਹੀਆਂ ਨੇ, ਉਹਦੇ ਹਿਸਾਬ ਨਾਲ ਜਿਹੜਾ ਵਾ ਇੱਕ ਇਤਿਹਾਸਕ ਜਿਹੜਾ ਵਾ Tractor ਮਾਰਚ ਜਿਹੜਾ ਵਾ ਉਹ ਕੱਲ ਹੋਣ ਜਾ ਰਿਹਾ।
ਬਿਲਕੁਲ ਬਿਲਕੁਲ। ਤਾਂ ਸੁਖਦੇਵ ਸਿੰਘ ਭੋਜਰਾਜ ਵੀ ਇੱਥੇ। ਤੁਸੀਂ ਹੁਣ ਜਿਸ ਤਰੀਕੇ ਦੇ ਨਾਲ ਪ੍ਰਬੰਧ ਕਰ ਰਹੇ ਹੋ, ਕਿੰਨੇ ਕੁ ਟਰੈਕਟਰ ਤਿਆਰ ਹੋ ਚੁੱਕੇ ਆ ਇਸ ਮੋਰਚੇ ਤੋਂ ਜਾਣ ਦੇ ਲਈ ਔਰ ਕਿੰਨੇ ਕੁ ਵਜੇ ਦਾ ਸਮਾਂ ਰੱਖ ਚੁੱਕਾ ਵੀ ਇੱਥੋਂ ਜਿਹੜਾ ਨਿਕਲਣਾ ਸਵੇਰੇ?
ਦੇਖੋ, ਬਹੁਤ ਸਾਰੇ ਟਰੈਕਟਰ ਜਿਹੜੇ ਆ ਉਹ ਇੱਥੇ ਟਰਾਲੀਆਂ ਦੇ ਨਾਲ ਲੱਗੇ ਹੋਏ ਆ, ਠੀਕ ਹੈ। 200 ਪਲੱਸ ਟਰੈਕਟਰ ਜਿਹੜਾ ਹੈ ਉਹ ਤਕਰੀਬਨ ਆਪਾਂ ਨੂੰ ਜਿਹੜਾ ਸ਼ਾਮ ਤੱਕ ਸੀਗੀ ਕਿ ਉਹਨਾਂ ਟਰੈਕਟਰਾਂ ਦੀ ਤਿਆਰੀ ਹੋ ਰਹੀ ਹੈ। ਜਿਹੜੇ ਟਰੈਕਟਰ ਕੇ ਫ੍ਰੀ ਨੇ, ਉਹ ਬਾਕੀ ਸੇਵਾਵਾਂ ਨੂੰ ਲੱਗੇ ਹੋਏ ਆ, ਕਿਉਂਕਿ ਜਿਹੜੇ ਟਰਾਲੀਆਂ ਦੇ ਨਾਲ ਲੱਗੇ ਹੋਏ ਆ, ਕੁਝ ਟਰਾਲੀਆਂ ਇਸ ਢੰਗ ਨਾਲ ਲੱਗੀਆਂ ਹੋਈਆਂ ਨੇ ਕਿ ਉਹ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਹੈ, ਉਹ ਤਾਂ ਲਾਉਣੇ ਪੋਸੀਬਲ ਨਹੀਂ ਆ। ਤੇ ਸਵੇਰ ਤੱਕ ਜਿਹੜਾ ਹੈਗਾ ਜਿਵੇਂ ਵੀ ਨੌਜਵਾਨਾਂ ਦੇ ਵਿੱਚ ਉਸ ਚੀਜ਼ ਦਾ ਵਾਧਾ ਘਾਟਾ ਕਰਕੇ ਤੇ ਹੋ ਜਾਊਗਾ। ਬਸ 200 ਪਲੱਸ ਤਾਂ ਇਥੋਂ ਜਿਹੜੇ ਹੈਗੇ ਆ ਟਰੈਕਟਰ ਬਿਲਕੁਲ ਰੈਡੀ ਖੜੇ ਆ, ਜਿਨ੍ਹਾਂ ਨੂੰ ਮੈਂ ਕਹਿ ਸਕਦਾ, ਠੀਕ ਹੈ। ਦੂਸਰਾ, ਇਲਾਕੇ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਨਿਕਲ ਕੇ ਇਥੋਂ ਤੇ 11 ਵਜੇ ਜਿੱਥੇ ਆਪਾਂ 4 ਤਰੀਕ ਵਾਲੀ ਕਿਸਾਨ ਮਹਾਪੰਚਾਇਤ ਕੀਤੀ ਸੀ, 4 ਤਰੀਕ ਵਾਲੀ ਕਿਸਾਨ ਮਹਾਪੰਚਾਇਤ ਕੀਤੀ ਸੀ, ਉੱਥੋਂ 11 ਵਜੇ ਸਮੇਤ ਮੋਰਚੇ ਦੇ ਇਲਾਕੇ ਦੇ ਟਰੈਕਟਰ ਜਿਹੜੇ ਆ ਉਹ ਪੈਂਦ ਟੋਲ ਪਲਾਜ਼ਾ ਜੋ ਸ਼ੁਤਰਾਣੇ ਦੇ ਨੇੜੇ ਪੈਂਦਾ, ਉੱਥੇ ਲਈ ਰਵਾਨਾ ਹੋਣਗੇ।
ਬਿਲਕੁਲ ਬਿਲਕੁਲ। ਤਾਂ ਦੂਸਰੇ ਪਾਸੇ ਇਹ ਜੇਕਰ ਜ਼ਿਕਰ ਕਰੀਏ ਤਾਂ ਲਖਵੀਰ ਸਿੰਘ ਔਲਖ ਵੀ ਸਾਡੇ ਨਾਲ ਨੇ, ਤਾਂ ਗੱਲਬਾਤ ਜਿਹੜੀ ਆ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਔਲਖ ਸਾਹਿਬ, ਕਿਸ ਤਰੀਕੇ ਦੇ ਨਾਲ ਹਾਲਾਤ ਮੰਨਦੇ ਹੋ ਤੁਸੀਂ? ਇੱਥੇ ਕਿੰਨੇ ਟੋਲ ਪਲਾਜ਼ੇ ਦੇ ਉੱਪਰ ਜਿਹੜਾ ਇਹ ਪੂਰਾ ਪ੍ਰਬੰਧ ਕੀਤਾ ਗਿਆ ਹੈ, ਕਿੱਥੋਂ ਤੱਕ ਜਿਹੜੇ ਸਾਈਲੋਜ਼ ਨੇ, ਹੁਣ ਕਿੰਨੇ ਟਰੈਕਟਰ ਇੱਥੋਂ ਤਿਆਰ ਹੋ ਚੁੱਕੇ ਜਾਣ ਦੇ ਲਈ?
ਦੇਖੋ, ਜਿਹੜੇ ਖਨੌਰੀ ਬਾਰਡਰ ਤੇ ਖੜੇ ਟਰੈਕਟਰ ਉਹ ਤਾਂ ਤਿਆਰ ਹੀ ਨੇ, ਲੇਕਿਨ ਇਹਨਾਂ ਦੇ ਨਾਲ ਲੱਗਦੇ ਜਿੰਨੇ ਵੀ ਨਾਲ ਲੱਗਦੇ ਪਿੰਡ ਨੇ, ਪਦਾਰਥ ਖੇੜਾ, ਰੇਵਰ ਹੈ, ਧਮਧਾਨ ਸਾਹਿਬ ਤੱਕ ਇੱਧਰ ਜਿੰਨੇ ਵੀ ਪਿੰਡ ਨੇ, ਉਹ ਸਾਰੇ ਪਿੰਡਾਂ ਦੇ ਟਰੈਕਟਰ ਇੱਥੇ ਆਉਣਗੇ ਤੇ ਇੱਥੋਂ ਜਿਹੜਾ ਕਾਫਲਾ ਟੋਲ ਪਲਾਜ਼ੇ ਤੱਕ ਜਾਊਗਾ। ਇਹ ਅੱਜ ਹਰਿਆਣੇ ਦੀ ਗੱਲ ਕਰੀਏ, ਮੈਂ ਅੱਜ ਹੀ ਹਰਿਆਣੇ ਦੇ ਵਿੱਚ ਅਪਡੇਟ ਲਈ ਹੈ, ਮੇਰੇ ਖਿਆਲ ਕੋਈ ਐਸਾ ਪਿੰਡ ਨਹੀਂ ਹੋਊਗਾ ਜਿਹਦੇ ਬਾਹਰ ਸੜਕ ਦੇ ਉੱਪਰ ਟਰੈਕਟਰ ਨਹੀਂ ਆਉਣਗੇ। ਤੇ ਇਹ ਸਾਰੇ ਦੇ ਸਾਰੇ ਜਿੰਨੇ ਵੀ ਅੱਜ ਇੱਕ ਜਿਵੇਂ 4 ਤਰੀਕ ਨੂੰ ਇਤਿਹਾਸਿਕ ਇਕੱਠ ਹੋਇਆ ਸੀ, ਜਿਹੜਾ Tractor ਮਾਰਚ ਹੋਊਗਾ ਇਤਿਹਾਸਿਕ ਹੋਊਗਾ। ਚਾਹੇ ਕੋਈ ਸਾਈਲੋਜ ਦੇ ਅੱਗੇ ਰੋਕੂਗਾ, ਚਾਹੇ ਟੋਲ ਪਲਾਜ਼ੇ ਤੇ ਰੋਕੂਗਾ, ਚਾਹੇ ਬੀਜੇਪੀ ਦੇ ਮੰਤਰੀ ਵਜ਼ੀਰਾਂ ਦੇ ਘਰਾਂ ਦੇ ਅੱਗੇ ਰੋਕੂਗਾ, ਜਾਂ ਉਸ ਤੋਂ ਬਾਅਦ ਜਿਹੜੇ ਜਿੱਥੇ ਜਿੱਥੇ ਵੀ ਰੋਕਣਗੇ, ਉਹ ਬਹੁਤ ਇੱਕ ਵੱਡੀ ਗਿਣਤੀ ਦੇ ਵਿੱਚ ਜਿਹੜੇ ਟਰੈਕਟਰ ਆ ਸੜਕਾਂ ਤੇ ਹੋਊਗਾ। ਤੇ ਇਹ ਅਸੀਂ ਕਹਿਣਾ ਚਾਹੁੰਦੇ ਸਰਕਾਰ ਨੂੰ ਵੀ ਅਸੀਂ ਟਰੈਕਟਰ ਸੜਕਾਂ ਤੇ ਕਿਉਂ ਲਿਆ ਰਹੇ ਹਾਂ। ਜਿਸ ਹਿਸਾਬ ਦੀ ਸਰਕਾਰ ਦੀਆਂ ਨੀਤੀਆਂ ਹੈ, ਜਿਸ ਹਿਸਾਬ ਦੇ ਫਸਲਾਂ ਦੇ ਭਾਅ ਨਹੀਂ ਮਿਲੇ, ਸਾਡੀਆਂ ਜ਼ਮੀਨਾਂ ਵਿਕ ਰਹੀਆਂ, ਤੇ ਅਗਰ ਇਹੀ ਹਾਲਾਤ ਰਿਹਾ ਤੇ ਟਰੈਕਟਰ ਵੈਸੇ ਸੜਕਾਂ ਤੇ ਆ ਜਾਣੇ ਆ। ਜਦੋਂ ਸਾਡੇ ਵਾਹੁਣ ਨੂੰ ਖੇਤ ਹੀ ਨਾ ਬਚੇ, ਜਦੋਂ ਕਰਜ਼ੇ ਵਿੱਚ ਡੁੱਬ ਕੇ ਸਾਡੀਆਂ ਜ਼ਮੀਨਾਂ ਵਿਕ ਗਈਆਂ, ਕਾਰਪੋਰੇਟ ਨੇ ਖੋਹ ਲਈਆਂ, ਤੇ ਫਿਰ ਸਾਡੇ ਜਿਹੜੇ ਇਹ ਟਰੈਕਟਰ ਨੇ ਇਹ ਵਿਹਲੇ ਹੋ ਜਾਣੇ, ਸਾਨੂੰ ਸੜਕਾਂ ਤੇ ਰੋਕਣੇ ਪੈਣੇ ਆ।
ਇਸ ਦੇ ਨਾਲ ਕੀ ਪ੍ਰਭਾਵ ਪਊ ਤੁਹਾਨੂੰ ਲੱਗਦਾ ਵੀ ਕੇਂਦਰ ਦੇ ਉੱਤੇ ਜਾਂ ਜਿਹੜੀ ਆ ਬਾਕੀ ਸੱਤਾ ਧਿਰ ਹੈ?
ਦੇਖੋ, ਸੱਤਾ ਤੇ ਜਾਂ ਕੇਂਦਰ ਤੇ ਜਿਹੜੀ ਗੱਲਬਾਤ ਚੱਲ ਰਹੀ ਹੈ ਵੀ ਕੀ ਦਬਾਅ ਬਣੂਗਾ। ਅਸੀਂ ਜਿੰਨੇ ਸੈਲੋ ਆ ਸਾਡੇ ਸੈਲੋਆਂ ਦੇ ਜਾਂ ਜਿਹੜੇ ਟੋਲ ਪਲਾਜ਼ੇ ਆ ਜਾਂ ਸੜਕਾਂ ਨੇ ਸਾਰੀਆਂ, ਇਹ ਸਰਕਾਰ ਦੀਆਂ ਨੇ। ਜਦੋਂ ਸਾਡੀਆਂ ਜ਼ਮੀਨਾਂ ਨਾ ਰਹੀਆਂ ਤੇ ਅਸੀਂ ਇਹ ਟਰੈਕਟਰ ਕੀ ਕਰਨੇ? ਇਸ ਕਰਕੇ ਅਸੀਂ ਸਰਕਾਰ ਵੱਲ ਨੂੰ ਜਾਂ ਸਾਰੇ ਟੋਲ ਪਲਾਜ਼ੇ ਜਾਂ ਮਾਲ ਜਾਂ ਜਿੰਨੀ ਵੀ ਜਗ੍ਹਾ ਤੇ ਖਿਲਾ ਰਹੇ ਆ, ਇਹ ਸਰਕਾਰ ਵੱਲ ਨੂੰ ਜਾਂ ਜਿਹੜੇ ਧਨਾਢ ਹੈਗੇ ਨੇ ਬਿਰਲਾ, ਟਾਟਾ ਵਗੈਰਾ ਸਭ ਜਿੰਨੇ ਵੀ ਹੈਗੇ, ਇਹਨਾਂ ਸਾਰਿਆਂ ਨੂੰ ਆਂਹਦੇ ਵੀ ਅਸੀਂ ਟਰੈਕਟਰ ਕੀ ਕਰਨੇ ਜਦੋਂ ਸਾਡੀ ਜ਼ਮੀਨ ਨਾ ਰਹੀ। ਇਹ ਜੇ ਜ਼ਮੀਨ ਰਹੂ ਤੇ ਅਸੀਂ ਟਰੈਕਟਰ ਲੈ ਲਾਂਗੇ, ਨਹੀਂ ਤੇ ਇਹ ਟਰੈਕਟਰ ਵੀ ਤੁਹਾਡੇ ਵੱਲ ਨੂੰ ਹੀ ਆਉਣਗੇ।
ਬਿਲਕੁਲ ਬਿਲਕੁਲ। ਤਾਂ ਇਹ ਸਾਰੇ ਕਿਸਾਨ ਆਗੂ ਜਿੰਨੇ ਵੀ ਇੱਥੇ ਮੌਜੂਦ ਦਿਸ ਰਹੇ, ਕਿਉਂਕਿ ਇਹ ਅਜੇ ਕੇਵਲ ਇੱਕ ਕੈਂਪ ਹੈ, ਯਾਨੀ ਕਿ ਕੇਵਲ ਇੱਕ ਕਿਸਾਨ ਆਗੂਆਂ ਦਾ ਜਿਹੜਾ ਜਥੇਬੰਦੀ ਹੈ ਜਿੱਥੇ ਅਸੀਂ ਇਸ ਵਕਤ ਖੜੇ ਹਾਂ, ਲੇਕਿਨ ਇਸ ਤਰੀਕੇ ਦੀਆਂ ਲਗਭਗ 30 ਤੋਂ ਵੀ ਵੱਧ ਜਥੇਬੰਦੀਆਂ ਇਸ ਜਗ੍ਹਾ ਦੇ ਉੱਪਰ ਮੌਜੂਦ ਹੈ ਔਰ ਸਾਰੇ ਕਿਸਾਨ ਆਗੂ ਜਿਹੜੇ ਨੇ ਆਪਣੇ ਟਰੈਕਟਰ ਟਰਾਲੀਆਂ ਤਿਆਰ ਕਰ ਰਹੇ ਨੇ, ਕਿਉਂਕਿ ਕੱਲ ਟਰੈਕਟਰ ਦਾ ਮੂੰਹ ਜਿਹੜਾ ਉਹ ਕਾਰਪੋਰੇਟ ਘਰਾਣਿਆਂ ਦੇ ਵੱਲ ਨੂੰ ਹੋਵੇਗਾ। ਕਿਸ ਤਰੀਕੇ ਦੇ ਪ੍ਰਬੰਧ ਹੁਣ ਕਰ ਰਹੇ ਹੋ, ਕਿਵੇਂ ਲੋਕਾਂ ਨੂੰ ਕਹਿ ਰਹੇ ਹੋ ਵੀ ਕੱਲ ਨੂੰ ਟਰੈਕਟਰ ਜਿਹੜੇ ਆ ਬਾਹਰ ਲੈ ਕੇ ਜਾਣੇ ਆ, ਕਢਵਾ ਰਹੇ ਹੋ ਕੈਂਪਾਂ ਦੇ ਵਿੱਚੋਂ?
ਦੇਖੋ ਜੀ, ਸਾਲ ਹੋ ਗਿਆ ਟਰੈਕਟਰ ਖੜਿਆਂ ਨੂੰ ਇੱਥੇ। ਅੱਜ ਤੁਹਾਡੇ ਸਾਹਮਣੇ ਹੀ ਇਹਦੇ ਤੋਂ ਵੀ ਤਰਪਾਲ ਅੱਜ ਹੀ ਲਾਹੀ ਆ।
ਹਾਂ,
ਤੇ ਇਸ ਤਰ੍ਹਾਂ ਅੱਜ ਸਾਰਿਆਂ ਨੂੰ ਪਹਿਲਾਂ ਤਾਂ ਦੁਪਹਿਰੇ ਪੈਟਰੋਲਿੰਗ ਕੀਤੀ ਬਾਈ, ਜਿਨ੍ਹਾਂ ਦੇ ਟਰੈਕਟਰ ਇੱਥੇ ਖੜੇ ਆ ਨਾ ਕੁਝ ਦਿਨਾਂ ਤੋਂ, ਕੁਝ ਸਾਲਾਂ ਤੋਂ, ਵੀ ਆਪਣੇ ਨੂੰ ਟਰੈਕਟਰਾਂ ਦੀ ਤਿਆਰੀ ਕਰੋ, ਸੈਲਫਾਂ ਮਾਰੋ ਕਈਆਂ ਦੀਆਂ ਬੈਟਰੀਆਂ ਵੀ ਲੋਅ ਹੋਈਆਂ ਵਾ ਖੜਿਆਂ ਦੀਆਂ, ਤੇਲ ਪਾਣੀ ਚੈੱਕ ਕੀਤਾ। ਤੇ ਹੁਣ ਅਸੀਂ ਤੇ ਇਸ ਕਰਕੇ ਤਿਆਰੀ ਕੀਤੀ ਆ ਵੀ ਇਹ ਦੇਖੀਏ ਕਿਹਨੇ ਕਿਹਨੇ ਕੱਢੇ ਆ। ਜੇ ਕਿਸੇ ਦਾ ਟਰੈਕਟਰ ਨਹੀਂ ਸਟਾਰਟ ਹੋਇਆ, ਅਸੀਂ ਪਾ ਕੇ ਸਟਾਰਟ ਕਰਵਾਈਏ, ਤਿਆਰੀ ਕਰਵਾਈਏ ਕੱਲ ਉਹਨਾਂ ਦੇ, ਜਿਹੜਾ ਕਿ ਅਸੀਂ 6 ਵਜੇ ਨੂੰ ਟਰੈਕਟਰ ਤਿਆਰ ਕਰਕੇ ਤੇ 11 ਵਜੇ ਅਸੀਂ ਰੋਡ ਦੇ ਉੱਤੇ ਟਰੈਕਟਰ ਚਾੜ੍ਹ ਦੇਣੇ ਆ।
ਜਿਵੇਂ ਇਹ ਦੇਖੋ ਵੀ ਇੱਕ ਪਾਸੇ ਇਹ ਤਸਵੀਰ ਹੈ, ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਜ਼ਰੂਰ ਜਿਹੜਾ ਇਹ ਵੀ ਕੋਸ਼ਿਸ਼ ਕਰੇ, ਕਿਉਂਕਿ ਇੱਥੇ ਤਮਾਮ ਉਹ ਟਰੈਕਟਰ ਜਿਹੜੇ ਕੱਢ ਕੇ ਰੱਖੇ ਗਏ ਹੈ ਔਰ ਕਈਆਂ ਤੋਂ ਤਰਪਾਲਾਂ ਉਤਾਰੀਆਂ ਨੇ, ਤਰਪਾਲਾਂ ਲਾਹੀਆਂ ਨੇ, ਤਾਂ ਜੋ ਕੱਲ ਦੇ ਅੰਦੋਲਨ ਦੇ ਲਈ ਤਿਆਰ ਹੋਣ। ਤਾਂ ਤੁਸੀਂ ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਹਾਲਾਤ ਬਣ ਰਹੇ ਆ ਵੀ ਟਰੈਕਟਰ ਹੁਣ ਸੜਕਾਂ ਤੇ ਕੱਲ ਦਿਸਣੇ ਆ, ਤਾਂ ਅਸਲ ਮਕਸਦ ਤੁਹਾਨੂੰ ਲੱਗਦਾ ਵੀ ਇਸ ਨਾਲ ਸਰਕਾਰ ਤੇ ਦਬਾਅ ਪਵੇਗਾ?
ਹਾਂਜੀ, ਜ਼ਰੂਰ ਪਊਗਾ ਜੀ। ਸਾਰਿਆਂ ਨੂੰ ਪਿੰਡਾਂ 'ਚ ਵੀ ਕਾਲ ਕੀਤੀ ਉਹ ਆ, ਸਾਰਿਆਂ ਨੂੰ ਕਿਹਾ ਆ, ਜਿੰਨੇ ਵੀ ਜਿੱਦਾਂ ਇਹਨਾਂ ਨੇ ਦੱਸਿਆ ਪ੍ਰਧਾਨ ਹੋਣੀਂ, ਸਾਰੇ ਸੜਕਾਂ ਤੇ ਆ ਰਹੇ ਆ। ਇਹ ਇਤਿਹਾਸਕ ਹੋਊਗੀ ਜੀ, ਇਹ ਵੀ ਇੱਕ ਜਿਹੜੀ ਮਾਰਚ ਹੋਊਗੀ।
ਤਾਂ ਬਿਲਕੁਲ ਇਹ ਸਭ ਚੀਜ਼ਾਂ ਨੂੰ ਲੈ ਕੇ ਜੇ ਅਸੀਂ ਜ਼ਿਕਰ ਕਰੀਏ ਤਾਂ ਹੁਣ ਤਮਾਮ ਉਹ ਕਿਸਾਨ ਔਰ ਤਮਾਮ ਆਵਾਮ ਜਿਹੜੀ ਦੇਸ਼ ਭਰ ਦੀ ਹੈ, ਜਿਹੜੀ ਕਿ ਫਸਲਾਂ ਦੇ ਨਾਲ ਸੰਬੰਧ ਰੱਖਦੀ ਹੈ, ਜਾਂ ਹਰੇਕ ਉਹ ਤਬਕਾ ਜਿਸ ਦੇ ਨਾਲ ਕਾਰਪੋਰੇਟ ਘਰਾਣਿਆਂ ਦੇ ਨਾਲ ਜਿਹੜੀ ਸੰਬੰਧ ਰੱਖਦੀ ਹੈ, ਕਿਉਂਕਿ ਜਿਹੜਾ ਕਾਰਪੋਰੇਟ ਘਰਾਣਾ ਜਿਸ ਤਰੀਕੇ ਦੇ ਨਾਲ ਹੁਣ ਕਿਸਾਨ ਆਗੂ ਕਹਿ ਰਹੇ ਨੇ ਕਿ ਸਾਡੀਆਂ ਨਸਲਾਂ ਫਸਲਾਂ ਜਿਹੜੀਆਂ ਨੇ ਉਹ ਖਰਾਬ ਕਰ ਰਹੇ ਆ, ਤਾਂ ਹੁਣ ਸਾਰੇ ਉਹ ਤਬਕੇ ਜਿਹੜੇ ਨੇ ਕੱਲ ਨੂੰ ਇਸ ਦੇ ਵਿੱਚ ਸਹਿਯੋਗ ਵੀ ਦੇਣਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਪਿਛਲੀ ਮਹਾਂ ਪੰਚਾਇਤ ਹੋਈ, ਵੱਡਾ ਇਕੱਠ ਹੁਣ ਦੇਖਣ ਨੂੰ ਮਿਲਿਆ ਖਨੌਰੀ ਬਾਰਡਰ ਤੇ, ਤਾਂ ਕੱਲ ਤਸਵੀਰ ਕੀ ਦਿਸਦੀ ਹੈ ਪੂਰੇ ਦੇਸ਼ ਭਰ ਦੇ ਵਿੱਚ ਇਹ ਟਰੈਕਟਰ ਦੇ ਜਿਹੜੇ ਮਾਰਚ ਕਹਿ ਲਈਏ ਜਾਂ ਫਿਰ ਟਰੈਕਟਰਾਂ ਦੇ ਮੂੰਹ ਜਿਹੜੇ ਕਾਰਪੋਰੇਟ ਘਰਾਣਿਆਂ ਦੇ ਵੱਲ ਕਹਿ ਲਈਏ, ਇਹ ਕੀਤੇ ਜਾਣੇ ਆ। ਕਿਸ ਤਰੀਕੇ ਦੀ ਤਸਵੀਰ ਦਿਸਦੀ ਹੈ ਕੱਲ 12 ਤੋਂ 1:30 ਵਜੇ ਤੱਕ ਤਮਾਮ ਪੰਜਾਬ ਦੇ ਪਿੰਡਾਂ ਦੇ ਵਿੱਚ ਔਰ ਪੰਜਾਬ ਸੂਬੇ ਤੋਂ ਇਲਾਵਾ ਬਾਹਰਲੇ ਸੂਬਿਆਂ ਦੇ ਵਿੱਚ ਵੀ ਇਹ ਦੇਖਣ ਨੂੰ ਮਿਲੇਗਾ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC news, Khanauri border.